ਸਾਡੇ ਡਾਕਟਰ ਕੁਲੀਗ ਨਾਲ, ਸਾਡੀ ਭੈਣ ਨਾਲ, ਬੱਚੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈਗਾ ਔਰ ਸਾਨੂੰ ਕੋਈ ਨਿਆਂ ਦੇਵੇ, ਅੱਗੇ ਤੋਂ ਇਦਾਂ ਦੇ ਜਿਹੜੇ ਗਲਤ ਕੰਮ ਹੈ ਉਹ ਨਾ ਹੋਣ। ਇਹੋ ਜਿਹੇ ਇਨਸਾਨਾਂ ਨੂੰ ਦੇਖੋ, ਸਹੀ ਮਾਇਨੇ 'ਚ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਉਹ ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਵੀ ਕੁੜੀਆਂ ਨੂੰ ਪੜ੍ਹਾਓ, ਉਹ ਮੇਲਸ ਦੇ ਬਰਾਬਰ ਦਰਜਾ ਦਿੱਤਾ ਜਾਵੇ। ਜੇ ਇਦਾਂ ਦੇ ਇਨਸੀਡੈਂਟ, ਇੰਨੇ ਘਟੀਆ ਇਨਸੀਡੈਂਟ ਹੁੰਦੇ ਰਹਿਣਗੇ ਤਾਂ ਕਿੱਦਾਂ ਪੇਰੈਂਟਸ ਆਪਣੀਆਂ ਕੁੜੀਆਂ ਨੂੰ ਪੜ੍ਹਾ ਸਕਦੇ? ਇਦਾਂ ਦੇ ਦਰਿੰਦਿਆਂ ਨੂੰ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਦਾਂ ਦੀ ਸਜ਼ਾ ਦਿੱਤੀ ਜਾਊਗੀ ਤਾਂ ਹੀ ਇਦਾਂ ਦੀ ਅਹ, ਜਿਹੜੀਆਂ ਘਟਨਾਵਾਂ ਹੈਗੀਆਂ ਉਹ ਘਟਣਗੀਆਂ।
ਵੱਡਾ ਕਾਰਨ ਇਹ ਹੈ ਕਿ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ ਫੀਮੇਲਸ ਦੇ ਪ੍ਰਤੀ ਆਪਣੀ ਸੋਚ ਬਦਲਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਤਾਂ ਕਿ strict law against this gruesome incidents ਹੋਣਾ ਚਾਹੀਦਾ ਹੈ ਤਾਂ
This news brought by Iconic Mattress Company.
Indian Medical Association ਵੱਲੋਂ ਕਲਕੱਤਾ ਵਿਖੇ ਮਹਿਲਾ ਡਾਕਟਰ ਨਾਲ ਦੁਰਾਚਾਰ ਦੇ ਰੋਸ ਵਜੋਂ ਸ਼ਨੀਵਾਰ ਨੂੰ ਓਪੀਡੀ ਬੰਦ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ। ਬਠਿੰਡਾ ਰੋਡ ਸਥਿਤ ਆਸ਼ੀਰਵਾਦ ਹਸਪਤਾਲ ਵਿਖੇ ਦੁਪਹਿਰ ਬਾਰਾਂ ਵਜੇ ਆਈਐਮਏ ਦੇ ਸੱਦੇ ਤੇ ਸਮੂਹ ਡਾਕਟਰ ਇਕੱਤਰ ਹੋਏ ਅਤੇ ਰੋਸ ਜ਼ਾਹਿਰ ਕਰਦਿਆਂ ਸਰਕਾਰ ਤੋਂ ਇਸ ਮਾਮਲੇ 'ਚ ਇਨਸਾਫ ਦੀ ਮੰਗ ਕੀਤੀ। ਆਈਐਮਏ ਦੇ ਪ੍ਰਧਾਨ ਡਾਕਟਰ ਰੰਜੂ ਸਿੰਗਲਾ ਨੇ ਕਿਹਾ ਕਿ ਸਰਕਾਰ ਨੂੰ ਅਜਿਹਾ ਮਾਹੌਲ ਬਣਾਉਣਾ ਚਾਹੀਦਾ ਹੈ ਕਿ ਲੜਕੀਆਂ ਬੇਖੌਫ ਹੋ ਕੇ ਸੜਕਾਂ ਤੇ ਰਾਤੇ ਬਰਾਤੇ ਤੁਰ ਸਕਣ।
ਬੰਦ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਪੂਰੇ ਦੇਸ਼ ਵਿੱਚ?
ਅੱਜ ਸਾਡੇ ਡਾਕਟਰ ਕੁਲੀਗ ਨਾਲ, ਸਾਡੀ ਭੈਣ ਨਾਲ, ਬੱਚੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈਗਾ। ਉਸ ਦੇ ਪ੍ਰੋਟੈਸਟ ਦੇ ਵਿੱਚ ਅਸੀਂ ਸਾਰਿਆਂ ਨੇ ਓਪੀਡੀ ਸੇਵਾਵਾਂ ਆਪਣੀਆਂ ਬੰਦ ਕੀਤੀਆਂ ਨੇਗੀਆਂ, ਇਲੈਕਟਿਵ ਕੰਮ ਬੰਦ ਕੀਤਾ ਹੈ। ਤਾਂ ਇਸ ਕਰਕੇ ਕਿ ਸਰਕਾਰ ਸਾਨੂੰ ਕੋਈ ਨਿਆਂ ਦੇਵੇ, ਅੱਗੇ ਤੋਂ ਇਦਾਂ ਦੇ ਜਿਹੜੇ ਗਲਤ ਕੰਮ ਹੈ ਉਹ ਨਾ ਹੋਣ, ਸਾਡੀ ਜਿਹੜੀ ਵਰਕ ਪਲੇਸ ਹੈ ਉਹ ਸੇਫ ਹੋਣੀ ਚਾਹੀਦੀ।
ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੈ ਜਿਹੜੇ ਸੇਫ ਨਹੀਂ ਲੜਕੀਆਂ, ਜੇ ਅੱਜ ਦੀ ਗੱਲ ਕੀਤੀ ਜਾਵੇ?
ਸੇਫ ਤਾਂ ਦੇਖੋ, ਡੈਫੀਨੇਟਲੀ ਜੇ ਇਦਾਂ ਦੇ ਇਨਸੀਡੈਂਟਸ ਹੁੰਦੇ ਰਹਿਣਗੇ ਤਾਂ ਸਾਡਾ ਕੌਨਫੀਡੈਂਸ ਤਾਂ ਲੂਜ਼ ਹੋਏਗਾ ਨਾ। ਕਿਤੇ ਵੀ ਆਪਣੇ ਬਾਹਰ ਹੋਵੇ ਬੱਚਾ, ਸੜਕ ਤੇ ਹੋਵੇ, ਰਾਤ ਨੂੰ ਹੋਵੇ ਤਾਂ ਅ, ਡਿ- ਹੋ ਜੇ ਐਕਸ਼ਨ ਕੋਈ ਹੋਇਆ। ਜੇ ਕੈਂਪਸ ਦੇ ਵਿੱਚ ਹੀ ਇਹ ਪ੍ਰੋਬਲਮਸ ਆਉਣੀਆਂ ਨੇ ਔਰ ਇੰਨੀ ਬਰੂਟਲ ਕੰਡੀਸ਼ਨ ਦੇ ਵਿੱਚ ਬੱਚੇ ਦੀ ਡੈਥ ਹੁੰਦੀ ਹੈ, ਤਾਂ ਇਸ ਤੋਂ ਘਟੀਆ ਕੰਮ ਕੀ ਹੋ ਸਕਦਾ?
ਇਹੋ ਜਿਹੇ ਇਨਸਾਨਾਂ ਨੂੰ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਬੱਚਾ ਨਾ ਕਹੋ, ਡਾਕਟਰ ਭੈਣ ਕਹੋ।
ਅ, ਇਹੋ ਜਿਹੇ ਇਨਸਾਨਾਂ ਨੂੰ ਦੇਖੋ, ਸਹੀ ਮਾਇਨੇ 'ਚ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਤੁਸੀਂ ਹੜਤਾਲ ਕੀਤੀ ਹੈ, ਕੰਮ ਨਹੀਂ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਵੀ ਕੁੜੀਆਂ ਨੂੰ ਪੜ੍ਹਾਓ, ਇਹਨਾਂ ਨੂੰ ਮੇਲਸ ਦੇ ਬਰਾਬਰ ਦਰਜਾ ਦਿੱਤਾ ਜਾਵੇ। ਜੇ ਐਦਾਂ ਦੇ ਇਨਸੀਡੈਂਟ, ਇੰਨੇ ਘਟੀਆ ਇਨਸੀਡੈਂਟ ਹੁੰਦੇ ਰਹਿਣਗੇ ਤਾਂ ਕਿੱਦਾਂ ਪੇਰੈਂਟਸ ਆਪਣੀਆਂ ਕੁੜੀਆਂ ਨੂੰ ਪੜ੍ਹਾ ਸਕਦੇ? ਉਹਨਾਂ ਨੂੰ ਹੀ ਐਦਾਂ ਦੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸੇ ਵਾਸਤੇ ਸਾਡਾ ਸਾਰਿਆਂ ਦਾ ਪ੍ਰੋਟੈਸਟ ਹੈ ਕਿ ਜੇ ਐਦਾਂ ਦੀ ਸਜ਼ਾ ਦਿੱਤੀ ਜਾਊਗੀ ਤਾਂ ਹੀ ਐਦਾਂ ਦੀ ਜਿਹੜੀਆਂ ਘਟਨਾਵਾਂ ਹੈਗੀਆਂ ਉਹ ਘਟਣਗੀਆਂ, ਤਾਂ ਹੀ ਪੇਰੈਂਟਸ ਆਪਦੇ ਬੱਚਿਆਂ ਨੂੰ ਪੜ੍ਹਨ ਲਗਾਉਣਗੇ, ਤਾਂ ਹੀ ਉਹ ਬਰਾਬਰ ਮੇਲਸ ਦੇ ਬਰਾਬਰ, ਪੁਰਸ਼ਾਂ ਦੇ ਬਰਾਬਰ ਆ ਸਕਣਗੇ।
ਪ੍ਰੋਟੈਸਟ ਕਿੰਨਾ ਸਮਾਂ ਰਹੂਗਾ ਜੀ?
ਜਦੋਂ ਤੱਕ ਜਸਟਿਸ ਨਹੀਂ ਮਿਲਦਾ, ਉਦੋਂ ਤੱਕ ਅਸੀਂ ਪ੍ਰੋਟੈਸਟ ਕਰਾਂਗੇ।
ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ?
ਮੇਰੀ ਇਸ ਪ੍ਰੋਟੈਸਟ ਬਾਰੇ ਸਭ ਤੋਂ ਪਹਿਲਾਂ ਸਾਡੇ ਸਾਰੇ ਸਮਾਜ ਨੂੰ ਅਪੀਲ ਹੈ ਕਿ ਇਹ ਜਿਹੜੀ ਸਾਡੀ ਲੇਡੀ ਡਾਕਟਰ, ਜਿਸ ਨਾਲ ਇਹ ਇਸ ਤਰ੍ਹਾਂ ਦਾ ਗਰੂਸਮ ਇਨਸੀਡੈਂਟ ਹੋਇਆ, ਉਹ ਡਾਕਟਰ ਹੋਣ ਤੋਂ ਪਹਿਲਾਂ ਇਹ ਇੱਕ ਫੀਮੇਲ ਵੀ ਹੈ, ਇਹ ਇੱਕ ਸਾਡੀ ਭੈਣ ਹੈ, ਸਾਡੀ ਬੇਟੀ ਹੈ। ਤਾਂ ਸਾਡੀ ਸਾਰੇ ਸਮਾਜ ਨੂੰ ਅਪੀਲ ਹੈ ਕਿ ਸਾਡਾ ਸਾਰਾ ਸਮਾਜ ਇਸ ਇਨਸੀਡੈਂਟਸ ਨੂੰ ਚੰਗੀ ਤਰ੍ਹਾਂ ਔਰ ਬਹੁਤ ਅ, ਅ, ਇਸ ਨੂੰ ਪ੍ਰੋਟੈਸਟ ਕੀਤਾ ਜਾਵੇ ਤਾਂ ਕਿ ਸਾਡਾ ਸਾਰਾ ਸਮਾਜ ਸਾਡੇ ਨਾਲ ਆ ਸਕੇ।
ਤੁਹਾਨੂੰ ਕੀ ਲੱਗਦਾ ਹੈ, ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਜਾ ਰਹੀਆਂ ਲਗਾਤਾਰ ਤੇ ਵਧੀਆਂ ਜਾ ਰਹੀਆਂ ਨੇ?
ਇਸ ਦਾ ਸਭ ਤੋਂ ਅ, ਵੱਡਾ ਕਾਰਨ ਇਹ ਹੈ ਕਿ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ ਫੀਮੇਲਸ ਦੇ ਪ੍ਰਤੀ ਆਪਦੀ ਸੋਚ ਬਦਲਣੀ ਚਾਹੀਦੀ ਹੈ ਤੇ ਸਾਡੀ ਸਰਕਾਰ ਤੇ ਸਾਡੇ ਸਮਾਜ ਤੋਂ ਇਹ ਐਕਸਪੈਕਟੇਸ਼ਨ ਹੈ ਕਿ ਸਾਡੀ ਅ, ਸਾਡੀਆਂ ਅ, ਧੀਆਂ ਭੈਣਾਂ ਨੂੰ ਅ, ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਤਾਂ ਕਿ strict law against this gruesome incidents ਹੋਣਾ ਚਾਹੀਦਾ ਹੈ, ਤਾਂ ਕਿ ਸਮਾਜ ਨੂੰ ਇਹ ਇੱਕ ਅ, ਸ- ਇੱਕ ਸੋਚ ਮਿਲ ਸਕੇ ਕਿ ਇਸ ਤਰ੍ਹਾਂ ਦੇ ਅਗਲੇ ਇਸ ਤੋਂ ਅਗਲੇ ਇਨਸੀਡੈਂਟਸ ਨਾ ਹੋ ਸਕਣ।